ਭਾਨਾ ਸਿੱਧੂ ਮੁਰਦਾਬਾਦ, ਭਾਨਾ ਸਿੱਧੂ ਮੁਰਦਾਬਾਦ।
ਸਾਡੇ ਜਿੰਨੇ ਵੀ ਇੱਥੋਂ ਦੇ ਪੰਜਾਬ ਦੇ ਵਾਸੀ ਆ, ਪਾਸਟਰ ਸਾਹਿਬਾਨਾਂ ਨੂੰ ਬਹੁਤ ਹੀ ਮੰਦਾ ਭੱਦਾ ਬੋਲਿਆ ਗਿਆ। ਉਹ ਬੋਲੀ ਜਿਹੜੀ ਬੋਲੀ ਗਈ, ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਮਸੀਹ ਭਾਈਚਾਰੇ ਦੇ ਵਿੱਚ ਰੋਸ ਹੈ। ਇਹ ਜਿਹੜੀ ਬੋਲੀ ਹੈ, ਇਹ ਜਿਹੜਾ ਭਾਨਾ ਸਿੱਧੂ ਤੇ ਜਿਹੜਾ ਦਵਾਬੀ ਆ ਕਰਕੇ ਭਗਤ ਸਿੰਘ ਦਵਾਬੀ, ਜਿਹੜਾ ਮਸੀਹ ਭਾਈਚਾਰੇ ਨੂੰ ਜਿਹੜਾ ਟਾਰਗੇਟ ਕੀਤਾ, ਇਹ ਕਤੀ ਨਿੰਦਾਯੋਗ ਹੈ।
ਸਾਨੂੰ ਸੜਕਾਂ ਦੇ ਉੱਤੇ ਲਈ ਮਜਬੂਰ ਕਰਦੇ ਨੇ ਬਾਰ-ਬਾਰ। ਅਸੀਂ ਪ੍ਰਸ਼ਾਸਨ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹੋ ਜਿਹੇ ਲੋਕਾਂ ਨੂੰ ਨੱਥ ਪਾ ਕੇ ਰੱਖੀ ਜਾਏ। ਅਗਰ ਇਹ ਨੱਥ ਨਹੀਂ ਪਾ ਸਕਦੇ, ਅਸੀਂ ਇਹਨਾਂ ਨੂੰ ਨੱਥ ਪਾਉਣੀ ਜਾਣਦੇ ਹਾਂ ਔਰ ਪਾਵਾਂਗੇ ਵੀ। ਸੋ ਸਾਡੀ ਬਾਰ-ਬਾਰ ਇਹੀ ਅਪੀਲ ਰਹਿੰਦੀ ਹੈ ਹਰ ਵਾਰੀ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾ ਕੇ ਸਲਾਖਾਂ ਪਿੱਛੇ ਧੱਕਿਆ ਜਾਏ, ਤਾਂ ਜੋ ਸਾਡੇ ਜੋ ਕ੍ਰਿਸਮਸ ਦਿਹਾੜਾ ਸ਼ਾਂਤਮਈ ਨਾਲ ਮਨਾ ਸਕੀਏ।
ਅਗਲੇ 5 ਦਿਨ ਦਾ ਜਿਹੜਾ ਅਸੀਂ ਅਲਟੀਮੇਟਮ ਦੇ ਰਹੇ ਆ, 16 ਤਰੀਕ ਨੂੰ ਅਸੀਂ ਪੂਰਾ ਭਾਈਚਾਰਾ ਸੜਕਾਂ ਦੇ ਉੱਤੇ ਉਤਰਾਂਗੇ, ਪੂਰੇ ਪੰਜਾਬ ਦੇ ਵਿੱਚ ਇਸ ਚੀਜ਼ ਦੀ ਜਿਹੜੀ ਆ ਲਹਿਰ ਜਿਹੜੀ ਚਲਾਵਾਂਗੇ। ਔਰ ਅਸੀਂ ਖਾਸ ਕਰਕੇ ਸ਼ਾਸਨ ਪ੍ਰਸ਼ਾਸਨ ਤੇ punjab sarkar ਨੂੰ ਇਹ ਅਪੀਲ ਕਰਦੇ ਹਾਂ ਕਿ ਜਿੰਨੀ ਜਲਦੀ ਹੋ ਸਕਦਾ ਇਹਨਾਂ ਦੇ ਉੱਤੇ ਮਤਲਬ ਜਿਹੜੀ ਆ ਨੱਥ ਪਾ ਕੇ ਕੜੀ ਤੋਂ ਕੜੀ ਸਜ਼ਾ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਏ। ਅੱਜ ਦਾ ਜਿਹੜਾ ਧਰਨਾ ਹੈ, ਉਹ ਪਿਛਲੇ ਸਮੇਂ ਦੇ ਵਿੱਚ ਤੁਸੀਂ ਸਾਰਿਆਂ ਨੇ ਵੇਖਿਆ ਕਿ ਸੋਸ਼ਲ ਮੀਡੀਆ ਦੇ ਵਿੱਚ ਸਾਡੇ ਪਵਿੱਤਰ ਜਿਹੜੇ ਧਰਮ ਨੂੰ, ਬਾਈਬਲ ਨੂੰ, ਸਾਡੇ ਜਿੰਨੇ ਵੀ ਇੱਥੋਂ ਦੇ ਪੰਜਾਬ ਦੇ ਵਾਸੀ ਆ, ਪਾਸਟਰ ਸਾਹਿਬਾਨਾਂ ਨੂੰ ਬਹੁਤ ਹੀ ਮੰਦਾ ਭੱਦਾ ਬੋਲਿਆ ਗਿਆ। ਉਹ ਬੋਲੀ ਜਿਹੜੀ ਬੋਲੀ ਗਈ, ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਮਸੀਹ ਭਾਈਚਾਰੇ ਦੇ ਵਿੱਚ ਰੋਸ ਹੈ। ਇਹ ਜਿਹੜੀ ਬੋਲੀ ਹੈ, ਇਹ ਜਿਹੜਾ ਭਾਨਾ ਸਿੱਧੂ ਤੇ ਜਿਹੜਾ ਦਵਾਬੀ ਆ ਕਰਕੇ ਭਗਤ ਸਿੰਘ ਦਵਾਬੀ, ਜਿਹੜਾ ਮਸੀਹ ਭਾਈਚਾਰੇ ਨੂੰ ਜਿਹੜਾ ਟਾਰਗੇਟ ਕੀਤਾ, ਇਹ ਕਤੀ ਨਿੰਦਾਯੋਗ ਹੈ। ਇਹਦੀ ਜਿੰਨੀ ਵੀ ਇਸ ਕੜੇ ਸ਼ਬਦਾਂ ਦੇ ਨਾਲ ਇਹਨਾਂ ਦੀ ਨਿੰਦਿਆ ਕੀਤੀ ਜਾਏ ਥੋੜ੍ਹੀ ਹੈ, ਕਿਉਂਕਿ ਮਸੀਹ ਭਾਈਚਾਰਾ ਜਿਹੜਾ ਅਮਨ ਸ਼ਾਂਤੀ ਦਾ ਪ੍ਰਤੀਕ ਹੈ, ਹਮੇਸ਼ਾ ਹੀ ਅਮਨ ਸ਼ਾਂਤੀ ਦੇ ਨਾਲ ਰਹਿੰਦਾ ਤੇ ਅਮਨ ਸ਼ਾਂਤੀ ਦੇ ਨਾਲ ਹੀ ਦੂਸਰੇ ਭਾਈਚਾਰਿਆਂ ਦੇ ਨਾਲ ਹੱਥ ਨਾਲ ਹੱਥ ਮਿਲਾ ਕੇ, ਕੰਧੇ ਨਾਲ ਕੰਧਾ ਮਿਲਾ ਕੇ ਚੱਲਦਾ ਆਇਆ। ਸੋ ਇਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਦੇਸ਼ ਦੀਆਂ ਜਿਹੜੀ ਆ ਹੇਟ ਸਪੀਚ ਦੇ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਉੱਤੇ ਵਾਰ ਕੀਤਾ, ਉਹ ਬਹੁਤ ਹੀ ਜਿਹੜਾ ਘਿਨਾਉਣਾ ਕਾਰਵਾਈ ਜਿਹੜੀ ਇਹਨਾਂ ਕੀਤੀ ਹੈਗੀ ਹੈ। ਸੋ ਮੈਂ ਇਹੀ ਦੱਸਣਾ ਚਾਹੁੰਦਾ ਕਿ ਇਹਨਾਂ ਤੇ ਸ਼ਾਸਨ ਪ੍ਰਸ਼ਾਸਨ ਵੱਲੋਂ ਸਖਤ ਤੋਂ ਸਖਤ ਜਿਹੜੀ ਧਾਰਾ ਲੱਗਦੀਆਂ ਨੇ, ਸੰਬੰਧਿਤ ਧਾਰਾ ਦੇ ਮੁਤਾਬਕ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਏ। ਭਾਈਚਾਰਾ ਜਿਹੜਾ ਹਮੇਸ਼ਾ ਸਾਰੇ ਭਾਈਚਾਰਿਆਂ ਦੀ ਰਿਸਪੈਕਟ ਕਰਦਾ, ਉਹਨਾਂ ਦੀ ਜਿਹੜੀ ਆ ਦਿਲੋਂ ਇੱਜ਼ਤ ਕਰਦਾ। ਸੋ ਇਦਾਂ ਦੀਆਂ ਜਿੰਨੀਆਂ ਕਾਰਵਾਈਆਂ ਇਹ ਕੁਝ ਕੁ ਸ਼ਰਾਰਤੀ ਅਨਸਰ ਨੇਗੇ, ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੋ ਉਹਨਾਂ ਨੂੰ ਸ਼ਾਸਨ ਪ੍ਰਸ਼ਾਸਨ ਜਿੰਨੀ ਜਲਦੀ ਹੋ ਸਕੇ ਤੇ ਨੱਥ ਪਾਵੇ, ਨਹੀਂ ਤੇ ਅਗਲੇ 5 ਦਿਨ ਦਾ ਜਿਹੜਾ ਅਸੀਂ ਅਲਟੀਮੇਟਮ ਦੇ ਰਹੇ ਆ, 16 ਤਰੀਕ ਨੂੰ ਅਸੀਂ ਪੂਰਾ ਭਾਈਚਾਰਾ ਸੜਕਾਂ ਦੇ ਉੱਤੇ ਉਤਰਾਂਗੇ, ਪੂਰੇ ਪੰਜਾਬ ਦੇ ਵਿੱਚ ਇਸ ਚੀਜ਼ ਦੀ ਜਿਹੜੀ ਆ ਲਹਿਰ ਜਿਹੜੀ ਚਲਾਵਾਂਗੇ। ਔਰ ਅਸੀਂ ਖਾਸ ਕਰਕੇ ਸ਼ਾਸਨ ਪ੍ਰਸ਼ਾਸਨ ਤੇ punjab sarkar ਨੂੰ ਇਹ ਅਪੀਲ ਕਰਦੇ ਹਾਂ ਕਿ ਜਿੰਨੀ ਜਲਦੀ ਹੋ ਸਕਦਾ ਇਹਨਾਂ ਦੇ ਉੱਤੇ ਮਤਲਬ ਜਿਹੜੀ ਆ ਨੱਥ ਪਾ ਕੇ ਕੜੀ ਤੋਂ ਕੜੀ ਸਜ਼ਾ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਏ।
ਔਰ ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਵੀਰ ਭਰਾ ਇੱਥੇ ਪਹੁੰਚੇ ਨੇ, ਮੈਂ ਉਹਨਾਂ ਦਾ ਸਹਿਯੋਗੀ ਹਾਂ, ਧੰਨਵਾਦ ਕਰਦਾ ਪੂਰੇ ਯੂਥ ਦਾ। ਸਾਡੇ ਭਾਈ ਅਮਨ ਬ੍ਰਹਮਪੁਰੀਆ ਜੋ ਪੂਰੇ ਯੂਥ ਦੇ ਨਾਲ ਇਸ ਜਗ੍ਹਾ ਤੇ ਪਹੁੰਚੇ ਨੇ ਗੁਰਦਾਸਪੁਰ ਐਸਐਸਪੀ ਆਫਿਸ। ਸੋ ਸਾਡਾ ਅੱਜ ਦਾ ਜੋ ਮੰਗ ਪੱਤਰ ਦਿੱਤਾ ਗਿਆ ਆ ਉਹ ਹੈ ਤੇਜਸਵੀ ਨਹਾਸ ਔਰ ਉਹਦੇ ਨਾਲ ਦੇ ਸਾਥੀਆਂ ਦੇ ਔਰ ਭਾਨਾ ਸਿੱਧੂ, ਜਿਨ੍ਹਾਂ ਨੇ ਆਏ ਦਿਨ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਾਡੇ ਕ੍ਰਿਸਚੀਅਨਿਟੀ ਨੂੰ ਟਾਰਗੇਟ ਕਰਦੇ ਨੇ। ਸੋ ਉਹਨਾਂ ਦੇ ਅਸੀਂ ਖਿਲਾਫ ਅੱਜ ਦਾ ਮੰਗ ਪੱਤਰ ਜੋ ਐਸਐਸਪੀ ਨੂੰ ਦਿੱਤਾ ਆ। ਸੋ ਅਸੀਂ ਚਾਹੁੰਦੇ ਹਾਂ ਉਹਨਾਂ ਤੇ ਕੜੀ ਤੋਂ ਕੜੀ ਉਹਨਾਂ ਤੇ ਜੋ ਸਖਤ ਕਾਰਵਾਈ ਬਣਦੀ ਹੈ ਕੀਤੀ ਜਾਵੇ, ਕਿਉਂਕਿ ਆਏ ਦਿਨ ਹੀ ਸਾਡੇ ਸੰਤਾਂ ਨੂੰ, ਰਹਿਬਰਾਂ ਨੂੰ ਟਾਰਗੇਟ ਕਰਦਾ ਆ, ਪਖੰਡਵਾਦ ਸਾਡੇ ਚਰਚਾਂ ਨੂੰ ਦੱਸਦਾ ਆ, ਡੇਰਾਵਾਦ ਦੱਸਦਾ, ਜਦੋਂ ਕਿ ਸਾਡੀ ਕ੍ਰਿਸਚੀਅਨਿਟੀ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕਰਦੀ। ਸ਼ਾਂਤਮਈ ਅਸੀਂ ਲੋਕ ਹਾਂ। ਅਸੀਂ ਹਰ ਵਾਰੀ ਇਹੀ ਗੱਲ ਕਹਿੰਦੇ ਕਿ ਅਸੀਂ ਸ਼ਾਂਤਮਈ ਲੋਕ ਹਾਂ, ਸਾਨੂੰ ਨਾ ਦਿਖਾਓ। ਸਾਡੇ ਦਿਲਾਂ ਨੂੰ ਜੋ ਠੇਸ ਪਹੁੰਚਦੀ ਹੈ, ਸਾਨੂੰ ਪ੍ਰਸ਼ਾਸਨ ਨੂੰ ਇਹ ਦੱਸਣਾ ਪੈਂਦਾ ਕਿ ਅਸੀਂ ਸੜਕਾਂ ਦੇ ਉੱਤਰਨ ਲਈ ਤਿਆਰ ਹੋ ਜਾਂਦੇ ਹਾਂ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੇ ਕੜੀ ਤੋਂ ਕੜੀ ਸਜ਼ਾ ਦੇ ਕੇ ਇਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਏ। ਔਰ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਜੋ ਹੋਰ ਵੀ ਸ਼ਰਾਰਤੀ ਅਨਸਰ ਇਹੋ ਜਿਹੇ ਵਿਚਾਰਾਂ ਨੂੰ ਲੈ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਦੇ ਨੱਥ ਪਾਈ ਜਾ ਸਕੇ। ਪਿਛਲੇ ਸਾਲ ਵੀ ਇਹੀ ਹੋਇਆ ਸੀ, ਜਦੋਂ ਵੀ ਸਾਡਾ ਕ੍ਰਿਸਮਸ ਦਿਹਾੜਾ ਹੁੰਦਾ ਆ, ਆਏ ਦਿਨ ਕੋਈ ਨਾ ਕੋਈ ਨਵਾਂ ਮੁੱਦਾ ਬਣਾ ਲੈਂਦੇ ਨੇ, ਉੱਠ ਜਾਂਦੇ ਨੇ। ਪਿਛਲੇ ਦਿਨ ਵੀ ਕ੍ਰਿਸਮਸ ਦੇ ਡਡੂਆਣੇ ਦੇ ਵਿੱਚ ਵੀ ਕਤਲ ਹੋਏ, ਗੋਲੀ ਚੱਲੀ, ਹਰ ਜਗ੍ਹਾ ਦੇ ਵਿੱਚ ਚਰਚਾਂ ਦੇ ਹਮਲੇ ਹੋਏ ਨੇ। ਉਸੇ ਇਰਾਦੇ ਦੇ ਨਾਲ ਇਸ ਵਾਰ ਕ੍ਰਿਸਮਸ ਅਸੀਂ ਮਨਾਉਣ ਜਾ ਰਹੇ ਹਾਂ ਸ਼ਾਂਤਮਈ ਨਾਲ, ਪਰ ਇਹਨਾਂ ਨੇ ਸਾਨੂੰ ਲੱਗਦਾ ਸ਼ਾਂਤਮਈ ਨਹੀਂ ਰਹਿਣ ਦੇਣਾ, ਸਾਨੂੰ ਸੜਕਾਂ ਦੇ ਉੱਤੇ ਲਈ ਮਜਬੂਰ ਕਰਦੇ ਨੇ ਬਾਰ-ਬਾਰ। ਅਸੀਂ ਪ੍ਰਸ਼ਾਸਨ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹੋ ਜਿਹੇ ਲੋਕਾਂ ਨੂੰ ਨੱਥ ਪਾ ਕੇ ਰੱਖੀ ਜਾਏ। ਅਗਰ ਇਹ ਨੱਥ ਨਹੀਂ ਪਾ ਸਕਦੇ, ਅਸੀਂ ਇਹਨਾਂ ਨੂੰ ਨੱਥ ਪਾਉਣੀ ਜਾਣਦੇ ਹਾਂ ਔਰ ਪਾਵਾਂਗੇ ਵੀ। ਸੋ ਸਾਡੀ ਬਾਰ-ਬਾਰ ਇਹੀ ਅਪੀਲ ਰਹਿੰਦੀ ਹੈ ਹਰ ਵਾਰੀ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾ ਕੇ ਸਲਾਖਾਂ ਪਿੱਛੇ ਧੱਕਿਆ ਜਾਏ, ਤਾਂ ਜੋ ਸਾਡੇ ਜੋ ਕ੍ਰਿਸਮਸ ਦਿਹਾੜਾ ਸ਼ਾਂਤਮਈ ਨਾਲ ਮਨਾ ਸਕੀਏ। ਜੋ ਅੱਜ ਦਾ ਮੰਗ ਪੱਤਰ ਐਸਐਸਪੀ ਗੁਰਦਾਸਪੁਰ ਨੂੰ ਦਿੱਤਾ ਗਿਆ, ਅਗਰ ਇਸ ਮੰਗ ਪੱਤਰ ਦੇ ਸੁਣਵਾਈ ਨਹੀਂ ਹੁੰਦੀ, ਉਹਨਾਂ ਦੇ ਕਾਰਵਾਈ ਨਹੀਂ ਹੁੰਦੀ ਜਾਂ ਐਫਆਈਆਰ ਦਰਜ ਕਰਕੇ ਸਾਨੂੰ ਨੰਬਰ ਨਹੀਂ ਦਿੱਤਾ ਜਾਂਦਾ, ਅਸੀਂ ਆਏ ਦਿਨ 1-2 ਦਿਨ ਜਾਂ 3 ਦਿਨ ਦੇ ਵਿੱਚ ਅਸੀਂ ਇਹ ਮਤਲਬ ਤੁਹਾਨੂੰ ਸਮਾਂ ਦਿੰਦੇ ਆ। ਅਗਰ ਇਹ ਕਾਰਵਾਈ ਨਹੀਂ ਕੀਤੀ ਜਾਈ, ਅਸੀਂ ਵੱਡੇ ਜਥਿਆਂ ਨਾਲ, ਵੱਡਿਆ ਯੂਥ ਨੂੰ ਲੈ ਕੇ ਅਸੀਂ ਸੜਕਾਂ ਦੇ ਉਤਰਾਂਗੇ, ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਇਹਨਾਂ ਦੇ ਖਿਲਾਫ, ਤਾਂ ਜੋ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਸਕੇ।